ਪਿਆਰਿਓ, ਕਦੇ ਵੀ ਕਲਗੀਧਰ ਪਾਤਸ਼ਾਹ ਨੇ ਕਦੀ ਕਿਸੇ ਦਾ ਹੱਕ ਨਹੀਂ ਨੱਪਿਆ, ਕਿਸੇ ਦੀ ਜਾਇਦਾਦ ਨਹੀਂ ਨੱਪੀ, ਕਿਸੇ ਦੀ ਰਾਜਸੀ ਜਗ੍ਹਾ ਨਹੀਂ ਨੱਪੀ। ਪਰ ਮੇਰੇ ਪਾਤਸ਼ਾਹ ਜੀ ਨੇ ਜਿਹੜੇ ਕੀਤੇ ਹੋਏ ਚੰਗੇ ਕਾਰਜ ਹੀ ਉਹ ਵਿਰੋਧੀਆਂ ਕੋਲੋਂ ਬਰਦਾਸ਼ਤ ਨਾ ਹੋਏ। ਪਿਆਰਿਓ, ਇਹ ਗੱਲ ਚੇਤੇ ਰੱਖਿਓ, ਮੇਰੇ ਪਾਤਸ਼ਾਹ ਨੇ ਇੱਕ ਧਰਮ ਦੀ ਖਾਤਰ ਧਰਮ ਦੀ ਖਾਤਰ ਆਪਣੇ ਪਿਤਾ ਨੂੰ ਵਾਰਿਆ, ਇੱਕ ਉਹਨਾਂ ਦੇ ਧਰਮ ਨੂੰ ਬਚਾਉਣ ਦੇ ਲਈ। ਤੇ ਪਿਆਰਿਓ, ਉਹੀ ਪਾਪੀ ਪਹਾੜੀ ਰਾਜੇ, ਬਾਈ ਧਰ ਦੇ ਰਾਜੇ, ਇਹ ਗੱਲ ਚੇਤੇ ਰੱਖਿਓ, ਬਾਈ ਧਰ ਦੇ ਰਾਜੇ ਕਿਉਂ ਕਿਹਾ ਜਾਂਦਾ? ਬਾਈ ਰਿਆਸਤਾਂ ਹੀ ਉਸ ਵੇਲੇ ਬਾਈ ਰਾਜਿਆਂ ਦੀਆਂ, ਤਾਂ ਬਾਈ ਧਰ ਦੇ ਰਾਜੇ ਕਿਹਾ ਜਾਂਦਾ। ਤੇ ਪਿਆਰੇ, ਉਹ ਬਾਈ ਧਰ ਦੇ ਰਾਜਿਆਂ ਨੇ ਕਈ ਹਮਲੇ ਕੀਤੇ ਤੇ ਹਰ ਵਾਰੀ ਮੂੰਹ ਦੀ ਖਾਣੀ ਪਈ। ਇਹਦੇ ਵਿੱਚ ਕਲਗੀਧਰ ਪਾਤਸ਼ਾਹ ਆਪਣੇ ਵੱਲੋਂ ਕਸੂਰ ਮੰਨਦੇ ਨੇ। ਪਤਾ ਕੀ ਕਸੂਰ ਹੈ? ਕਲਗੀਧਰ ਪਾਤਸ਼ਾਹ ਨੇ ਚੰਗੇ ਕਰਮ ਕੀ ਚੰਗੇ ਕੰਮ ਕੀਤੇ ਨੇ। ਜਿਹੜੇ ਲੋਕ ਸਮੇਂ ਦੇ ਲਤਾੜੇ ਹੋਏ ਹੀ ਪਿਆਰੇ, ਉਹਨਾਂ ਨੂੰ ਗਲ ਨਾਲ ਲਾਇਆ, ਜਿਨ੍ਹਾਂ ਨੂੰ ਉਹ ਆਪਣੀ ਨਿੱਜੀ ਜਾਇਦਾਦ ਮੰਨਦੇ ਸੀ, ਆਪਣੇ ਗੁਲਾਮ ਮੰਨਦੇ ਸੀ, ਉਹਨਾਂ ਨੂੰ ਗੁਲਾਮੀ ਦੀਆਂ ਜੰਜੀਰਾਂ ਤੋਂ ਤੋੜ ਕੇ ਉਹਨਾਂ ਨੂੰ ਸੱਚੇ ਸੁੱਚੇ ਖਾਲਸੇ ਬਣਾਇਆ। ਜਿਨ੍ਹਾਂ ਨੂੰ ਸਿਰ ਤੇ ਪੱਗ ਬੰਨ੍ਹਣ ਦਾ ਅਧਿਕਾਰ ਨਹੀਂ, ਮੇਰੇ ਪਾਤਸ਼ਾਹ ਨੇ ਉਹਨਾਂ ਦੇ ਸਿਰਾਂ ਤੇ ਦਮਾਲੇ ਸਜਾਏ। ਜਿਨ੍ਹਾਂ ਨੂੰ ਕੋਈ ਸ਼ਸਤਰ ਰੱਖਣ ਦਾ ਅਧਿਕਾਰ ਨਹੀਂ, ਉਹਨਾਂ ਦੇ ਗਾਤਰਿਆਂ ਦੇ ਵਿੱਚ ਮੇਰੇ ਪਾਤਸ਼ਾਹ ਨੇ ਤਿੰਨ ਤਿੰਨ ਫੁੱਟੀਆਂ ਸ਼੍ਰੀ ਸਾਹਿਬਾਂ ਪਵਾਈਆਂ, ਉਹਨਾਂ ਨੂੰ ਘੋੜਿਆਂ ਤੇ ਚੜ੍ਹਾਇਆ, ਅਜੀਤ ਨਗਾਰੇ ਖੜਕਾਏ ਗਏ। ਪਿਆਰਿਓ, ਇਹੋ ਚੀਜ਼ਾਂ ਉਹਨਾਂ ਕੋਲੋਂ ਬਰਦਾਸ਼ਤ ਨਹੀਂ ਹੋਈਆਂ, ਇਹੋ ਚੀਜ਼ਾਂ ਉਹਨਾਂ ਕੋਲੋਂ ਬਰਦਾਸ਼ਤ ਨਹੀਂ। ਹਾਲਾਂ ਕਲਗੀਧਰ ਪਾਤਸ਼ਾਹ ਜੀ ਲੋਕਤੰਤਰ ਦਾ ਰਾਜ ਲਿਆਉਣਾ ਚਾਹੁੰਦੇ ਨੇ, ਹਰ ਇੱਕ ਨੂੰ ਮਨੁੱਖ ਨੂੰ ਆਪਣਾ ਅਧਿਕਾਰ ਦੇਣਾ ਚਾਹੁੰਦੇ ਨੇ, ਆਪਣੀ ਨਿੱਜੀ ਜ਼ਿੰਦਗੀ ਜਿਉਣ ਦਾ। ਪਰ ਪਿਆਰੇ, ਉਹ ਪਹਾੜੀ ਰਾਜੇ ਉਹ ਚਾਹੁੰਦੇ ਨੇ ਜਿਵੇਂ ਇਹ ਜਨਮ ਤੋਂ ਸਾਡੇ ਗੁਲਾਮ ਹੀ, ਉਵੇਂ ਸਾਡੇ ਗੁਲਾਮ ਰਹਿਣ, ਸਾਡੇ ਅੱਗੇ ਸਿਰ ਨਾ ਚੁੱਕ ਸਕਣ। ਜਿਸ ਤਰ੍ਹਾਂ ਅਸੀਂ ਇਹਨੂੰ ਮਾਰੀਏ, ਲਤਾੜੀਏ, ਜੋ ਕੁਛ ਮਰਜ਼ੀ ਕਰੀਏ, ਪਰ ਇਹ ਅੱਗੇ ਸਾਡੇ ਅੱਗੇ ਸਿਰ ਨਾ ਚੁੱਕ ਸਕਣ। ਪਰ ਪਿਆਰਿਓ, ਉਸ ਕਲਗੀਧਰ ਪਾਤਸ਼ਾਹ ਜੀ ਨੇ ਪਰ ਉਹਨਾਂ ਨੂੰ ਗਲ ਨਾਲ ਲਾਇਆ ਜਿਨ੍ਹਾਂ ਨੂੰ ਕੋਈ ਆਪਣੇ ਵੱਲ ਪਰਛਾਵਾਂ ਲੈ ਕੇ ਰਾਜੀ ਨਹੀਂ। ਮੇਰੇ ਪਾਤਸ਼ਾਹ ਨੇ ਉਹਨਾਂ ਨੂੰ ਕਹਿ ਦਿੱਤਾ, ਖਾਲਸਾ ਮੇਰਾ ਰੂਪ ਹੈ ਖਾਸ, ਖਾਲਸੇ ਮੈਂ ਮੈਂ ਕਰੂ ਨਿਵਾਸ। ਤੇ ਪਿਆਰਿਓ, ਉਹਨਾਂ ਪਾਤਸ਼ਾਹ ਨੇ ਉਹਨਾਂ ਨੂੰ ਗਲ ਨਾਲ ਲਾਇਆ ਜਿਨ੍ਹਾਂ ਨੂੰ ਲੋਕ ਪਰਛਾਵਾਂ ਲੈਣਾ ਵੀ ਪਸੰਦ ਨਹੀਂ ਕਰਦੇ। ਇਹ ਚੜ੍ਹਾਈ ਦੇਖ ਕੇ ਉਸ ਵੇਲੇ ਰਾਜਿਆਂ ਕੋਲੋਂ ਬਰਦਾਸ਼ਤ ਨਾ ਹੋਇਆ। ਤੇ ਪਿਆਰਿਓ, ਕਈ ਗੁਰੂ ਘਰ ਜਦੋਂ ਸੰਗਤਾਂ ਆਉਂਦੀਆਂ ਨੇ ਨਾ, ਤੇ ਇਹ ਰਾਜੇ ਬੜੇ ਤਰ੍ਹਾਂ ਦੀਆਂ ਈਰਖਾ ਕਰਦੇ ਨੇ ਪਿਆਰਿਓ, ਸਿੱਖਾਂ ਨੂੰ ਤੰਗ ਕਰਦੇ ਨੇ, ਪਰ ਹਰ ਵਾਰ ਮੂੰਹ ਦੀ ਖਾਣੀ ਪਈ। ਪਰ ਉਹਨਾਂ ਦੇ ਮਨ ਵਿੱਚ ਇਹ ਹੈ ਕਿ ਕਲਗੀਧਰ ਪਾਤਸ਼ਾਹ ਬੋਲਦੇ ਨਹੀਂ, ਇੰਜ ਹੈ ਕਿ ਕਲਗੀਧਰ ਪਾਤਸ਼ਾਹ ਸਾਡੇ ਤੋਂ ਡਰਦੇ ਹੋਣਗੇ। ਪਰ ਪਿਆਰਿਓ, ਅਖੀਰ ਜਦੋਂ ਭੀਮ ਚੰਦ ਰਾਜੇ ਨੇ ਕਈ ਵਿਉਂਤਾਂ ਬਣਾਈਆਂ ਤੇ ਪਿਆਰਿਓ, ਅਖੀਰ ਨੂੰ ਕੁਝ ਆਪਣੇ ਰਾਜਿਆਂ ਨੂੰ ਨਾਲ ਲੈ ਕੇ ਔਰੰਗਜ਼ੇਬ ਦੇ ਕੋਲ ਜਾ ਕੇ ਝੂਠੀਆਂ ਵਿਉਂਤਾਂ ਬਣਾਈਆਂ, ਉਹਨਾਂ ਨੂੰ ਝੂਠੀਆਂ ਚੁਗਲੀਆਂ ਕਰਕੇ ਗੱਲਾਂ ਦੇ ਵਿੱਚ ਲੈ ਕੇ ਫੌਜ ਚੜਾ ਕੇ ਲੈ ਕੇ ਆਇਆ। ਉਹਨਾਂ ਫੌਜਾਂ ਦੇ ਨਾਲ ਮਿੱਤਰਤਾ ਕੀਤੀ, ਉਹਨਾਂ ਹਕੂਮਤ ਦੇ ਨਾਲ ਮਿੱਤਰਤਾ ਕੀਤੀ ਜਿਹੜੀ ਹਕੂਮਤ ਉਹਨਾਂ ਦੇ ਧਰਮ ਨੂੰ ਵੀ ਖਤਮ ਕਰਨਾ ਚਾਹੁੰਦੀ। ਹੁਣ ਪਿਆਰੇ, ਔਰੰਗਜ਼ੇਬ ਇਹਨਾਂ ਦੇ ਧਰਮ ਨੂੰ ਖਤਮ ਕਰਨਾ ਚਾਹੁੰਦਾ ਸੀ ਨਾ, ਪਰ ਉਹੀ ਬਾਈ ਧਰ ਦੇ ਰਾਜੇ ਉਹਨਾਂ ਵਿਰੋਧੀਆਂ ਦੇ ਨਾਲ ਰਲ ਗਏ ਤੇ ਕਲਗੀਧਰ ਪਾਤਸ਼ਾਹ ਦੇ ਦਸ ਲੱਖ ਫੌਜ ਲੈ ਕੇ ਆ ਗਏ। ਤਕਰੀਬਨ ਛੇ ਸੱਤ ਮਹੀਨੇ ਦਾ ਘੇਰਾ ਪਿਆ ਰਿਹਾ। ਪਿਆਰਿਓ, ਕਈ ਵਿਉਂਤਾਂ ਬਣਾਈਆਂ ਗਈਆਂ। ਇੱਥੋਂ ਤੱਕ ਭੀਮ ਚੰਦ ਰਾਜੇ ਨੇ ਇੱਕ ਖੂਨੀ ਹਾਥੀ ਨੂੰ ਲਿਆਂਦਾ ਗਿਆ, ਉਹਨੂੰ ਸ਼ਰਾਬ ਪਿਆਈ ਗਈ ਤੇ ਪਿਆਰਿਓ, ਉਹਦੇ ਸਿਰ ਤੇ ਸੱਤ ਤਵੀਆਂ ਬੰਨ੍ਹੀਆਂ ਗਈਆਂ, ਸੁੰਡ ਦੇ ਨਾਲ ਲਪੇਟ ਕਿਰਪਾਨ ਬੰਨ੍ਹੀ ਗਈ। ਪਰ ਲੋਹਗੜ੍ਹ ਦਾ ਕਿਲ੍ਹਾ ਛਡਾਉਣ ਵਾਸਤੇ ਕਈ ਵਿਉਂਤਾਂ ਬਣਾਈਆਂ ਗਈਆਂ। ਪਰ ਇੱਧਰ ਕਲਗੀਧਰ ਦੇ ਸ਼ੇਰ ਭਾਈ ਬਚਿੱਤਰ ਸਿੰਘ ਨੇ ਉਸ ਖੂਨੀ ਹਾਥੀ ਦੇ ਐਸਾ ਭਰਵਾਂ ਵਾਰ ਕੀਤਾ ਸੀ ਪਿਆਰਿਓ, ਉਸ ਖੂਨੀ ਹਾਥੀ ਪਿੱਛੇ ਨੂੰ ਦੌੜਦਾ ਹੋਇਆ ਆਪਣੀਆਂ ਫੌਜਾਂ ਨੂੰ ਲਤਾੜਦਾ ਚਲੇ ਗਿਆ। ਜਿਹੜਾ ਕੇਸਰੀ ਚੰਦ ਕਹਿੰਦਾ ਸੀ, ਮੈਂ ਗੁਰੂ ਗੋਬਿੰਦ ਸਿੰਘ ਨੂੰ ਸੰਗਲਾਂ ਦੇ ਵਿੱਚ ਬੰਨ੍ਹ ਕੇ ਲੈ ਕੇ ਆਵਾਂਗਾ। ਤੇ ਪਿਆਰਿਓ, ਗੁਰੂ ਕੇ ਪਿਆਰੇ ਭਾਈ ਉਦੇ ਸਿੰਘ ਜੀ, ਭਾਈ ਮਨੀ ਸਿੰਘ ਦੇ ਸਪੂਤ, ਭਾਈ ਮਾਹੀ ਸਿੰਘ ਦੇ ਪੋਤਰੇ, ਤੇ ਪਿਆਰੇ ਉਸ ਕੇਸਰੀ ਚੰਦ ਰਾਜੇ ਦਾ ਸਿਰ ਵੱਢ ਕੇ ਨੇਜੇ ਤੇ ਲਟਕਾ ਕੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਪੇਸ਼ ਕੀਤਾ ਸੀ। ਤੇ ਪਿਆਰੇ, ਐਸੇ ਗੁਰਸਿੱਖ ਮਹਾਨ, ਇੱਥੋਂ ਤੱਕ ਉਸ ਵੇਲੇ ਹਕੂਮਤ ਨੇ ਹਾਲਾਤ ਇਸ ਤਰ੍ਹਾਂ ਦੇ ਬਣਾ ਦਿੱਤੇ, ਛੇ ਸੱਤ ਮਹੀਨੇ ਦਾ ਘੇਰਾ ਪਿਆ ਰਿਹਾ ਤੇ ਪਿਆਰਿਓ, ਨਾ ਕੋਈ ਰਸਦ ਵਸਤ ਅੰਦਰ ਜਾਣ ਦਿੱਤੀ ਗਈ, ਨਾ ਕੋਈ ਪਾਣੀ ਦਾ ਵਾਹ ਉਹ ਵੀ ਬੰਦ ਕਰ ਦਿੱਤਾ ਗਿਆ, ਕੋਈ ਪੱਠੇ ਪਾ ਘਾਹ ਘੂਹ ਵੀ ਕੁਝ ਵੀ ਨਾ ਜਾਣ ਦਿੱਤਾ ਗਿਆ। ਪਰ ਪਿਆਰਿਓ, ਉਸ ਵੇਲੇ ਕਲਗੀਧਰ ਪਾਤਸ਼ਾਹ ਜੀ ਨੇ ਉਹ ਸਿੱਖਾਂ ਨੂੰ ਭਾਣੇ ਵਿੱਚ ਰਹਿਣ ਦਾ ਹੁਕਮ ਦਿੱਤਾ। ਪਰ ਕੁਝ ਸਿੱਖ ਫਿਰ ਵੀ ਜਾਂਦੇ ਨੇ ਜਦੋਂ ਪਾਣੀ ਖਤਮ ਹੋ ਜਾਂਦਾ। ਪਿਆਰਿਓ, ਜੇ ਚਾਰ ਸਿੱਖ ਜਾਂਦੇ ਨੇ ਨਾ ਪਾਣੀ ਲੈਣ ਵਾਸਤੇ ਤੇ ਦੋ ਸਿੱਖ ਸ਼ਹੀਦ ਹੋ ਜਾਂਦੇ ਨੇ ਤੇ ਦੋ ਸਿੱਖ ਪਾਣੀ ਲੈ ਕੇ ਆਉਂਦੇ ਨੇ। ਪਿਆਰਿਓ, ਲਹੂ ਦੇ ਭਾਅ ਸਿੱਖਾਂ ਨੂੰ ਪਾਣੀ ਨਹੀਂ ਮਿਲਿਆ। ਪਰ ਇੱਥੇ ਮੇਰੇ ਪਾਤਸ਼ਾਹ ਦਾ ਕਿਰਦਾਰ ਦੇਖੋ, ਇੱਥੇ ਭਾਈ ਕਨ੍ਹਈਆ ਜੀ ਪਿਆਰਿਓ, ਜਦੋਂ ਸਿੱਖ ਜਦੋਂ ਸ਼ਹੀਦ ਹੁੰਦੇ ਨੇ, ਜਦੋਂ ਜੰਗ ਹੁੰਦੀ ਹੈ, ਵਿਰੋਧੀ ਵੀ ਮਰਦੇ ਨੇ, ਪਰ ਪਿਆਰਿਓ, ਭਾਈ ਕਨ੍ਹਈਆ ਜੀ ਜੋ ਬ੍ਰਹਮ ਗਿਆਨੀ ਦੀ ਮੂਰਤ ਹੈ, ਜਿਹਨੂੰ ਮਰਦ ਬਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ। ਪਿਆਰਿਓ, ਭਾਈ ਭਾਈ ਕਨ੍ਹਈਆ ਜੀ ਜਿਹੜੇ ਉਸ ਵੇਲੇ ਵਿਰੋਧੀਆਂ ਨੂੰ, ਦੁਸ਼ਮਣ ਨੂੰ ਵੀ ਪਾਣੀ ਪਿਆਉਂਦੇ ਨੇ ਤੇ ਸਿੱਖਾਂ ਨੂੰ ਵੀ ਪਾਣੀ ਪਿਆਉਂਦੇ ਨੇ। ਪਿਆਰਿਓ, ਐਡਾ ਵੱਡਾ ਕਿਰਦਾਰ ਕਦੇ ਨਹੀਂ ਕਿਸੇ ਕਿਸੇ ਪੈਗੰਬਰ ਦਾ ਮਿਲਣਾ ਜਿੱਡਾ ਵੱਡਾ ਕਲਗੀਧਰ ਪਾਤਸ਼ਾਹ ਦਾ ਮਿਲਣਾ ਤੇ ਕਲਗੀਧਰ ਪਾਤਸ਼ਾਹ ਦੇ ਪਿਆਰੇ ਸਿੱਖਾਂ ਦਾ। ਪਿਆਰ।